ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਤੇ ਲੈ ਆਪਾਂ ਲੱਗੇ ਸੀ ਜਾਨਵਰ ਛੱਡਣ, ਇਹਦਾ ਹਾਲ ਦੇਖ ਲਓ ਕੀ ਕਰਤਾ ਇਹਨਾਂ ਨੇ, ਹਿੱਲਣ ਹੀ ਲਾਤੀ ਮਾਂ ਦੇ ਸ਼ੇਰਾਂ ਨੇ। ਇੱਕ ਆਹ ਬੱਚਾ ਬਈ, ਇਹ ਬਾਜ ਨੇ ਉੱਤੇ ਫੜ ਲਿਆ ਸੀ, ਆ ਦੇਖੋ ਪਾੜਤਾ ਸੀ ਇੱਧਰ, ਦੋ ਦੋ ਕੰਨੀਆਂ ਤੇ ਰਹਿ ਗਿਆ ਇਹ। ਆ ਕੁਛ ਕੁ ਆਪਣੇ ਆਈ ਜਾਂਦੇ ਆ ਪਰ ਸਰ। ਆਪਣਾ ਕਾਲ ਸਿਰਾ ਬੱਚਾ ਇਹ ਸਾਰਾ ਆਈ ਜਾਂਦਾ ਆ। ਚੱਲ ਚੱਲ ਚੱਲ, ਕੰਨੀ ਸਿੱਟ ਗਿਆ, ਪਤਾ ਨਹੀਂ ਕਿਹੜੀ ਸਿੱਟ ਗਿਆ। ਤੇ ਆਹ ਆਪਣੇ ਗੋਲੇ ਦਾ ਭਾਈ ਲਾਲ ਚੀਨਾ, ਇਹ ਹਜੇ ਨਵੀਂ ਖੋਲਿਆ, ਦਾਣੇ ਦੂਣੇ ਹੁੰਦੇ ਨੇ ਪੋਟੇ 'ਚ ਮਾੜੇ ਮੋਟੇ। ਤੇ ਆਹ ਆਪਣਾ ਸ਼ਾਹ ਅੱਖ ਬੱਚਾ, ਇਹਨੂੰ ਵਾਹਵਾ ਟਾਈਮ ਆਪਾਂ ਕੱਢਿਆ ਨਹੀਂ ਸੀ, ਕਿਉਂ ਇਹਦੀਆਂ ਅੱਖਾਂ ਉੱਖਾਂ ਖਰਾਬ ਹੋ ਰਹੀਆਂ ਸੀ ਬਈ। ਹੁਣ ਥੋੜ੍ਹਾ ਜਿਹਾ ਸੈੱਟ ਆ। ਚਲੋ ਇੱਕ ਕਬੂਤਰੀ ਡਾਵਾਂਗੇ। ਬੱਚੇ ਤਾਂ ਆ ਵੀ ਉੱਡਦੇ ਸੀ ਬਈ, ਇਹ ਆਪਾਂ ਬੰਦ ਕੀਤੇ ਹੋਏ ਨੇ। ਤੇ ਇੱਕ ਆਹ ਚੀਨੀ, ਠੀਕ ਹੈ। ਤੇ ਇੱਕ ਮਿੱਤਰੋ ਚਾਰ ਕਬੂਤਰ ਨੇ ਆਪਣੇ ਆਹ ਯੂਕੇ ਵਾਲੇ ਦੇ ਜਾਣਗੇ, ਠੀਕ ਹੈ। ਤੇ ਉਹਨੇ ਆਪਣੇ ਤੋਂ ਲਏ ਨੇ, ਠੀਕ ਹੈ। ਤੇ ਕਬੂਤਰ ਵੀ ਤੁਹਾਨੂੰ ਦਿਖਾਉਣਾ ਮੈਂ ਕਿਹੜੇ ਦਿੱਤੇ ਨੇ। ਇੱਕ ਇਹ, ਇੱਕ ਗੋਲੀ, ਠੀਕ ਹੈ।
ਦੋਹੇ ਇਹ ਨੇ, ਤੀਜੀ ਉਹ ਬੈਠੀ ਖੱਟੀਆਂ ਦੀ, ਤੇ ਇੱਕ ਕਬੂਤਰ ਆਹ, ਚਾਰੇ ਕਬੂਤਰ ਨੇ। ਠੀਕ ਆ, ਤੇ ਭਰਾ ਦੀ ਬੋਲ ਬਾਣੀ ਬਹੁਤ ਵਧੀਆ। ਠੀਕ ਆ, ਇੱਕ ਹਿਸਾਬ ਦੇ ਆਪਾਂ ਗਿਫਟ ਹੀ ਦਿੱਤੇ ਨੇ, ਚਾਹੇ ਬਾਈ ਯੂਕੇ ਆ, ਠੀਕ ਆ, ਚਾਹੇ ਜਿਵੇਂ ਮਰਜ਼ੀ ਆ। ਓਏ ਇਹ ਬਾਹਰ ਨਹੀਂ ਕੱਢਦਾ ਬਈ ਜਾਲ 'ਚ ਕਦੇ, ਠੀਕ ਆ, ਕਿਉਂਕਿ ਉੱਡਣ ਵਾਲਿਆਂ ਨੂੰ ਕਦੇ ਬਾਹਰ ਨਹੀਂ ਜਾਲ 'ਚ ਕੱਢਿਆ, ਇਹ ਤਾਂ ਲਮਕਦੇ ਨੇ, ਡਰਦੇ। ਮੈਂ ਦਾਣੇ ਦੂਣੇ ਖਾ ਲੈਣਗੇ ਜੇ ਖਾਣੇ ਹੋਏ ਤਾਂ। ਠੀਕ ਆ, ਆਹ ਦੇਖ ਲਓ ਬਈ, ਇੱਕ ਤਾਂ ਸ਼ਾਹ ਅੱਖੀ ਆ, ਬਿੰਗੀ ਨੋਕ ਵਾਲੀ ਆਪਣੀ ਜਿਹੜੀ ਬਾਜੀ ਛੱਡੀ ਸੀ, ਇਹਦੀ ਸਕੀ ਭੈਣੀ ਆਪਣੀ ਸ਼ਾਹ ਅੱਖੀ ਜਿੱਤੀ ਸੀ। ਠੀਕ ਆ, ਚਲੋ ਉਹ ਤੱਕ ਨਹੀਂ ਮਿਲੀ। ਤੇ ਆਹ ਕਬੂਤਰ ਆਪਣਾ ਖੱਟੀਆਂ ਵਾਲਾ, ਠੀਕ ਆ। ਆਹ ਆਪਣੀ ਗੋਲੀ, ਗੋਲੇ ਦੀ ਸਗੀ ਭੈਣ ਆ ਬਈ ਇਹ। ਠੀਕ ਆ, ਤੇ ਉਹ ਖੱਟੀਆਂ ਦੀ ਕੂਲਰ ਵਾਲੇ ਦੀ ਧੀ ਆ ਉਹ। ਠੀਕ ਆ, ਤੇ ਆਹ ਖੱਟੀਆਂ ਵਾਲਾ ਆਪਣਾ ਵੱਡੇ ਸਰਪੰਚ ਵਾਲੇ ਦਾ ਪੱਠਾ। ਠੀਕ ਹੈ, ਇਹਦੇ ਜਿੰਨੇ ਭੈਣ ਭਾਈ ਉੱਡੇ ਆਪਣੇ ਕੋਲੇ ਬਈ ਛੇ ਤੋਂ ਉੱਤੇ ਹੀ ਗਏ ਆ। ਠੀਕ ਆ, ਕਿਉਂ ਆਪਣੇ ਭਰਾ ਨਾਲ ਉਹਦੇ ਨਾਲ ਵਧੀਆ ਪਿਆਰ ਆ। ਠੀਕ ਹੈ, ਨਹੀਂ ਆਹ ਬਾਜ਼ੀਆਂ ਛੱਡੇ ਹੋਏ ਕਬੂਤਰ ਵੀ ਅਗਲਾ ਕਹਿੰਦਾ ਪੰਜ ਹਜ਼ਾਰ ਦਸ ਹਜ਼ਾਰ ਤੋਂ ਘੱਟ ਮੈਨੂੰ ਕੋਈ ਫੋਨ ਨਾ ਕਰੇ, ਜੇ ਆ ਵੋ ਆ, ਕੋਈ ਨਹੀਂ ਆਪਾਂ ਪੰਜ ਦਸ ਹਜ਼ਾਰ ਕੀਤਾ ਬਈ। ਠੀਕ ਹੈ, ਬਸ ਪਿਆ ਭਰਾ ਦੀ ਬੋਲ ਬਾਣੀ ਵਧੀਆ ਲੱਗੀ, ਬੰਦਾ ਵਧੀਆ। ਆਹ ਭੇਜਣ ਲੱਗਿਆ ਬਾਈ ਦੇ ਗਿਫਟ ਨੇ। ਠੀਕ ਹੈ, ਹਾਂ ਪੈਸੇ ਜ਼ਰੂਰ ਭੇਜੇ ਨੇ ਬਾਈ ਨੇ। ਠੀਕ ਆ, ਪਰ ਇਹ ਨਹੀਂ ਹੈਗਾ ਵੀ ਪੰਜ ਦਸ ਦਸ ਹਜ਼ਾਰ ਦੇ ਮੈਂ ਵੇਚੇ ਨੇ। ਠੀਕ ਆ, ਆਪਾਂ ਜਾਇਜ਼ ਰੇਟ ਹੀ ਕਿਹਾ ਸੀ ਤੇ ਜਾਇਜ਼ ਰੇਟ ਹੀ ਦਿੱਤੇ ਨੇ ਬਾਈ। ਠੀਕ ਹੈ, ਇਹਨਾਂ ਨੂੰ ਕਰਨ ਲੱਗਿਆ ਹੁਣ ਪੈਕ, ਦਿਖਾਉਣਾ ਤੁਹਾਨੂੰ। ਓਹੋ ਖੜ ਜਾ ਭਰਾਵਾ। ਆਹ ਹੈ ਗੋਲੀ, ਦਾਣੇ ਪੋਟੇ 'ਚ ਹੈਗੇ ਆ। ਤਾਂ ਪਾਣੀ ਦੇ ਦਿੰਦੇ ਆ ਦਸ ਦਸ ਐਮ ਐਲ, ਕਿਉਂਕਿ ਬਾਹਲਾ ਪਾਣੀ ਦਿੱਤਾ ਵੀ ਮਾੜਾ ਬਈ, ਫਿਰ ਪਿੱਠਾਂ ਨਾਲ ਥੋੜ੍ਹਾ ਡੱਬੇ ਖਾਲੀ ਖਰਾਬ ਹੋ ਜਾਣਗੇ। ਬਸ ਆਹ ਦੇਖ ਲਓ ਜੀ, ਆ ਖੱਟੀਆਂ ਦਾ ਪੱਠਾ ਬਾਈ, ਕੱਦ ਕਾਠ ਦੇਖ ਲਓ ਬਾਈ। ਇਹੋ ਜਿਹੇ ਦਾ ਅਗਲਾ ਦਸ ਹਜ਼ਾਰ ਮੰਗਦਾ ਜਿਹਦਾ ਬਲੱਡ ਲਾਈਨ ਹੋਵੇ। ਇਹਦੇ ਪੈਰ 'ਚ ਮੇਰੀ ਠੱਲ ਵੀ ਹੈ, ਠੀਕ ਆ, ਗੋਲੀ ਦੇ ਵੀ ਠੱਲ ਹੈ ਮੇਰੀ। ਤੇ ਧਿਆਨ ਮਾਰ ਲਓ, ਵਿੰਗੀ ਨੋਕ ਵਾਲੀ ਹੈ, ਠੀਕ ਆ। ਤੇ ਬਾਜੀ ਬਾਈ ਚਾਰ ਵਜੇ ਨਿਬੜ ਗਈ ਸੀ, ਸਾਢੇ ਪੰਜ ਵਜੇ ਬੈਠੀ ਸੀ ਇਹ, ਠੀਕ ਆ, ਢਾਣੀ 'ਚ ਜਾ ਕੇ, ਕਿਉਂਕਿ ਥੋੜ੍ਹੀ ਜਿਹੀ ਲੰਬੇ ਗੇੜੇ ਦੀ ਸੀ ਤੇ ਢਾਣੀ ਤੇ ਹੀ ਖੜ ਗਈ ਸੀ। ਤੇ ਇਹਦੀ ਸਕੀ ਭੈਣ ਹੀ ਆਪਣੇ ਕੋਲੇ ਜਿੱਤੀ ਹੈ। ਆਹ ਕੂਲਰ ਵਾਲੇ ਦੀ ਧੀ ਹੈ ਬਾਈ, ਇਹਦੇ ਵੀ ਪੈਰ 'ਚ ਮੇਰੀ ਠੱਲ ਹੈ, ਪਰ ਇਹ 'ਚ ਆਪਣੀ ਨੰਬਰਿੰਗ ਵਾਲੀ ਹੈ, ਇੱਕ ਸੌ ਇੱਕ ਨੰਬਰ ਹੈ, ਜੀ ਆਰ। ਠੀਕ ਹੈ, ਇਹ ਤੋਂ ਬਾਅਦ ਠੱਲਾਂ ਬਣਵਾਵਾਂਗੇ ਆਪਾਂ ਉਨਾਹਠ ਗਿਆਰਾਂ ਵਾਲੀਆਂ। ਆਪਾਂ ਅੱਠ kabutar ਦਸ ਕੀ ਪਾਏ ਸੀ ਸੇਲ ਤੇ, ਜਿਨ੍ਹਾਂ ਚੋਂ ਚਾਰ ਹੋ ਗਏ, ਚਾਰ ਕੁ ਰਹਿ ਗਏ। ਠੀਕ ਹੈ, ਆਹ ਕਰਤੇ। ਹੁਣ ਇਹਨਾਂ ਨੂੰ ਆਪਾਂ ਕਰਨ ਲੱਗੇ ਹਾਂ ਪੈਕ।